ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬੀਰ ਵੈਦ ਕਹੇ ਹਉ ਹੀ ਭਲਾ, ਦਾਰੂ ਮੇਰੇ ਵਸ, ਇਹ ਤੋ ਵਸਤ ਗੋਪਾਲ ਕੀ ਜਬ ਭਾਵੇ ਲਏ ਖਸ। ਇਹ ਤਾਂ ਵਸਤੂ ਉਹਨਾਂ ਦੀ ਹੈ, ਗੁਰੂ ਸਾਹਿਬ ਦੀ ਹੈ। ਪਰ ਵਿਸ਼ੇਸ਼ ਇੱਕ ਗੱਲ ਮੈਂ ਇਹ ਵੀ ਕਹਿਣੀ ਚਾਹਾਂਗਾ ਬਈ ਸੰਸਾਰ ਤੇ ਤਿੰਨ ਲੋਕ ਆਉਂਦੇ ਨੇ, ਪੁੱਤਰ, ਸਪੁੱਤਰ ਤੇ ਕਪੁੱਤਰ। ਦੋ ਦਾ ਜ਼ਿਕਰ ਗੁਰਬਾਣੀ ਵਿੱਚ ਆਉਂਦਾ, ਪੁੱਤਰ ਦਾ ਤੇ ਸਪੁੱਤਰ ਦਾ। ਕਪੁੱਤ ਨਾਂ ਸੰਸਾਰ ਰੱਖਦਾ। ਪਰ ਸੱਚਾਈ ਇਹ ਹੈ ਕਿ ਸਰਦਾਰ ਗੁਰਮੁਖ ਪਿਆਰਿਆਂ ਦੀ ਜਿਹੜੀ ਔਲਾਦ ਹੈ, ਇਹਨਾਂ ਦੀ ਜਿਹੜੀ ਔਲਾਦ ਦੇ ਉੱਤੇ ਮਾਇਆ ਲੱਗੀ ਕਰੋੜਾਂ 'ਚ ਲੱਗੀ। ਮੈਂ ਦਇਆਨੰਦ ਹਸਪੀਟਲ ਇਹਨਾਂ ਤੇ ਅੱਜ ਤੋਂ ਸਾਲ ਪਹਿਲਾਂ ਮੈਂ ਮਿਲ ਕੇ ਆਉਂਦਾ ਰਿਹਾ। ਜਿਹੜਾ ਮੇਰਾ ਮਿਲਾਪ ਹੋਇਆ ਸੀ ਇਹ ਕਿਸਾਨੀ ਅੰਦੋਲਨ 'ਚ ਦਿੱਲੀ ਹੋਇਆ ਸੀ ਤੇ ਰਿਸ਼ਤਾ ਮਗਰੋਂ ਜੁੜਿਆ ਸੀ। ਕੁਦਰਤ ਕੰਨੀਓ ਮੇਰਾ ਮਿਲਾਪ ਦਿੱਲੀ ਜਦੋਂ ਸਾਡੀ ਗੱਲਬਾਤ ਚੱਲੀ ਤੇ ਮੈਂ ਸਤਵਿੰਦਰ ਸਿੰਘ ਨੂੰ ਕੈਨੇਡਾ 'ਚ ਕਿਹਾ, ਮੈਂ ਕਿਹਾ ਜੀ ਮੈਂ ਇੱਦਾਂ ਇੱਦਾਂ ਇੱਕ ਸੱਜਣ ਨੂੰ ਮਿਲਿਆ ਸੀ ਉੱਥੇ ਤੇ ਦਿੱਲੀ ਅੰਦੋਲਨ 'ਚੋਂ ਸੇਵਾ ਕਰਨ ਗਏ ਸੀ। ਉਹ ਸਤਵਿੰਦਰ ਸਿੰਘ ਕਹਿੰਦਾ ਮੇਰੀ ਉਹਨਾਂ ਨਾਲ ਕੁੜਮਾਚਾਰੀ ਹੁਣੇ ਮੇਰੀ ਬੇਟੀ ਮੰਗੀ ਹੋਈ ਹੈ। ਸੋ ਮੈਂ ਇੱਕ ਇਹ ਵੀ ਬੇਨਤੀ ਕਰਾਂਗਾ, ਜਿੱਥੇ ਤੁਸੀਂ ਦੁਨੀਆਂਦਾਰੀ ਲੈ ਕੇ ਆਉਂਦੇ ਹੋ, ਰਿਸ਼ਤੇਦਾਰੀ ਲੈ ਕੇ ਆਉਂਦੇ ਹੋ, ਤੁਹਾਡੇ ਦੋ ਸੰਬੰਧ ਨੇ। ਮੇਰਾ ਸੰਬੰਧ ਹੈ ਗੁਰੂ ਨਾਨਕ ਦੇ ਦਰ ਘਰ ਦੀ ਸੇਵਾਦਾਰੀ। ਨਾ ਮੇਰੀ ਦੁਨੀਆਂਦਾਰੀ ਤੇ ਨਾ ਮੇਰੀ ਰਿਸ਼ਤੇਦਾਰੀ, ਮੇਰੀ ਹੈ ਗੁਰੂ ਨਾਨਕ ਦੇ ਦਰ ਘਰ ਦੀ ਸੇਵਾਦਾਰੀ। ਆਓ ਮੈਂ ਬੇਨਤੀ ਕਰਾਂਗਾ 2 ਮਿੰਟ ਵਾਸਤੇ ਸਿਮਰਨ ਦੀ ਦਾਤ ਸਮੁੱਚੀ ਸੰਗਤ ਬਖਸ਼ ਦਿਓ। ਇੱਕ ਮਨ ਇੱਕ ਚਿੱਤ ਕਰਕੇ ਹਾਜ਼ਰੀ ਲਵਾਇਓ ਤੇ ਸਾਡੀ ਹਾਜ਼ਰੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਬਣ ਜਾਏਗੀ, ਕਿਉਂਕਿ ਮੈਂ ਉੱਥੋਂ ਦਾ ਸੇਵਾਦਾਰ ਹਾਂ। ਕਰਿਓ ਕਿਰਪਾ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਰੋ ਕਿਰਪਾ ਸਾਰੀ ਸੰਗਤ ਹੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਰੋ ਕਿਰਪਾ, ਕਰੋ ਕਿਰਪਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸੋ ਮੇਰੀ ਬੇਨਤੀ ਹੈ, ਦੁਨੀਆਦਾਰੀ ਦੇ ਵਿੱਚ ਸਭ ਕੁਝ ਮਨੁੱਖ ਨੂੰ ਪਦਾਰਥ ਮਿਲ ਜਾਣ, ਮਨੁੱਖ ਸਾਂਝੇ ਕੰਮਾਂ ਤੋਂ ਮੁੱਖ ਮੋੜ ਲੈਂਦਾ। ਉਹ ਕਹਿੰਦਾ ਗੁਰੂ ਦੀਆਂ ਦਿੱਤੀਆਂ ਦਾਤਾਂ ਸਾਡੇ ਕੋਲ ਸਭ ਕੁਝ ਵਾਧੂ ਹੈ, ਅਸੀਂ ਸਾਂਝੇ ਕੰਮ ਤੋਂ ਕੀ ਲੈਣਾ ਹੈ। ਪਰ ਪਹਿਲੀ ਪਾਤਸ਼ਾਹੀ ਤੋਂ ਲੈ ਕੇ 10ਵੀਂ ਪਾਤਸ਼ਾਹੀ ਤੱਕ 10 ਗੁਰੂ ਸਾਹਿਬਾਨਾਂ ਦਾ ਜੀਵਨ ਨਿੱਜੀ ਜੀਵਨ ਨਹੀਂ ਸੀ, ਉਹ ਜੀਵਨ ਹੀ ਦੂਜਿਆਂ ਵਾਸਤੇ ਸੀ। ਜਦੋਂ ਤੁਸੀਂ ਸਾਨੂੰ ਪਿਆਰ ਤੇ ਸਤਿਕਾਰ ਬਖਸ਼ਦੇ ਹੋ, ਸਾਨੂੰ ਫਿਰ ਗੁਰਬਾਣੀ ਪੜ੍ਹ ਕੇ ਜਿਹੜੀ ਅੰਤਲੇ ਸਮੇਂ 'ਚ ਅਰਦਾਸ ਕਰਕੇ ਇੱਕ ਸ਼ਬਦ ਵਰਤਦੇ ਹਾਂ, ਮੈਨੂੰ ਤੁਸੀਂ ਉੱਥੇ ਥਾਂ ਬਖਸ਼ ਦਿੰਦੇ ਹੋ ਤੇ ਮੈਂ ਉੱਥੇ ਤੁਹਾਡੇ ਦਰਸ਼ਨ ਕਰ ਲੈਣਾ, ਜਿਹਦੇ ਪਰਥਾਏ ਕਿਹਾ ਜਾਂਦਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਦਾਤਿਆ ਸਹੀ ਪਿਆਰੇ ਮੇਲ, ਜਿਨ੍ਹਾਂ ਦੇ ਮਿਲਿਆ ਤੇਰਾ ਨਾਮ ਚਿੱਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਅਤੀ ਸਤਿਕਾਰਯੋਗ ਮਿਸੀਸਾਗਾ ਤੋਂ ਸਰਦਾਰ ਰਣਜੀਤ ਸਿੰਘ ਜੀ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਆਏ, ਜਿਨ੍ਹਾਂ ਨੇ ਥਰੂ ਗੁਰਦਾਵਰ ਸਿੰਘ ਦੇ ਮੈਨੂੰ ਉੱਥੇ 7-8 ਵਾਰੀ ਕੈਨੇਡਾ ਦੇ ਦਰਸ਼ਨ ਕਰਵਾਏ ਨੇ। ਸਰਦਾਰ ਸਤਵਿੰਦਰ ਸਿੰਘ ਜੀ, ਜਿਹਨੇ ਮੈਨੂੰ ਬਹੁਤ ਪਿਆਰ ਸਤਿਕਾਰ ਗੁਰੂ ਨਾਨਕ ਦੇ ਬਾਣੇ ਕਰਕੇ ਕਰਦੇ ਨੇ, ਹੋਰ ਮੇਰੀ ਕੋਈ ਰਿਸ਼ਤੇਦਾਰੀ ਨਹੀਂ। ਸੋ ਜੋ ਇਸ ਘਰ ਦਾ ਬੱਚਾ ਜਿਹਦੇ ਆਨੰਦ ਕਾਰਜ ਸੋਮਾਸਰ ਸਾਹਿਬ ਗੁਰਦੁਆਰਾ ਸਾਹਨੇਵਾਲ ਇਤਿਹਾਸਕ ਸਥਾਨ ਮਹਾਰਾਜ ਦਸਵੇਂ ਪਾਤਸ਼ਾਹ ਦੇ ਸਥਾਨ ਤੇ ਆਨੰਦ ਕਾਰਜ ਹੋਏ ਸਨ, ਮੈਨੂੰ ਉਹਦੀ ਬਦੌਲਤ ਵੀ ਬਹੁਤ ਪਿਆਰ ਸਤਿਕਾਰ ਮਿਲਦਾ ਹੈ। ਬੰਟੀ ਜੀ, ਸੱਚਰ ਸਾਹਿਬ, ਸੁਰਿੰਦਰ ਸਿੰਘ ਕੱਥੂ ਨੰਗਲ ਬਹੁਤ ਪਿਆਰ ਬਖਸ਼ਦੇ ਨੇ। ਜਿਤਨੀ ਵੀ ਸੰਗਤ ਆਈ ਦਾਸ ਦੇ ਨਾਲ 20-22 ਮੈਂਬਰ ਆਏ ਨੇ, ਸਾਰਿਆਂ ਨੂੰ ਧੰਨਵਾਦ। ਜੀ ਆਇਆਂ ਜੀ, ਲਵਾਵੋ ਹਾਜ਼ਰੀ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਨਿਰਮਲ ਸਿੰਘ ਜੀ ਭਗਵਾਨਪੁਰੇ ਤੋਂ ਆਏ ਨੇ, ਸੋ ਬਹੁਤ ਸਾਰੀ ਸੰਗਤ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।